ਕੀ ਮੁੱਖ ਮੰਤਰੀ ਭਗਵੰਤ ਮਾਨ ਲਈ ਜਲੰਧਰ ਪੱਛਮੀ ਦੀ ਜਿਮਨੀ ਚੋਣ ਵੱਡੀ ਸਿਆਸੀ ਪ੍ਰੀਖਿਆ ਹੈ? ਕਿ ਇਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਦੇ ਉੱਤੇ ਸਵਾਲੀਆ ਚਿੰਨ੍ਹ ਲੱਗ ਜਾਣੇ ਨੇ? ਤਦੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਜਲੰਧਰ ਦੇ ਵਿੱਚ ਡੇਰੇ ਲਾ ਕੇ ਕੈਂਪ ਕੀਤਾ ਹੋਇਆ। ਇੱਥੋਂ ਤੱਕ ਕਿ ਮੁੱਖ ਮੰਤਰੀ ਦਾ ਸਮੁੱਚਾ ਪਰਿਵਾਰ, ਖਾਸ ਕਰਕੇ ਉਹਨਾਂ ਦੀ ਭੈਣ ਮਨਪ੍ਰੀਤ ਕੌਰ ਵੀ ਜਲੰਧਰ ਵਿੱਚ ਪਹੁੰਚ ਚੁੱਕੇ ਆ। ਉਹਨਾਂ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ ਹੈ ਤੇ ਕਿਹਾ ਜਾਂਦਾ ਹੈ ਕਿ ਉਹ ਇਸ ਚੋਣ ਦੀ ਕਮਾਨ ਵੀ ਸੰਭਾਲਣਗੇ ਤੇ ਚੋਣ ਪ੍ਰਚਾਰ ਵੀ ਕਰਨਗੇ। ਆਖਿਰਕਾਰ ਇਹ ਸਥਿਤੀਆਂ ਕਿਉਂ ਪੈਦਾ ਹੋਈਆਂ ਨੇ? ਕਿ ਵਾਕਈ ਜਲੰਧਰ ਪੱਛਮੀ ਦੀ ਜਿਮਨੀ ਚੋਣ ਮੁੱਖ ਮੰਤਰੀ ਭਗਵੰਤ ਮਾਨ ਲਈ ਵੱਡੀ ਸਿਆਸੀ ਪ੍ਰੀਖਿਆ ਹੈ ਤੇ ਇਸ ਤੋਂ ਬਾਅਦ ਖੇਡ ਖਤਮ ਹੋ ਜਾਵੇਗਾ? ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਸਮੁੱਚੀ ਵਿਰੋਧੀ ਧਿਰ, ਜਿਹਦੇ ਵਿੱਚ ਐਲਓਪੀ ਜਾਣੀ ਕਿ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਪ੍ਰਧਾਨ ਸੂਬੇ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ, ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ, ਬਿਕਰਮ ਮਜੀਠੀਆ, ਸੁਖਬੀਰ ਬਾਦਲ, ਇਹ ਸਾਰੇ ਜਾਣੇ ਇਹ ਰੱਟ ਲਾਏ ਹੋਏ ਹੈ ਕਿ ਸਰਕਾਰ ਅੱਜ ਵੀ ਡਿੱਗੀ, ਕੱਲ੍ਹ ਨੂੰ ਵੀ ਡਿੱਗੀ। ਪਰ ਸਵਾਲ ਇਹ ਪੈਦਾ ਹੁੰਦਾ ਕਿ ਕਿਉਂ ਕਹਿ ਰਹੇ ਆ, ਕਿਉਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਲੰਧਰ 'ਚ ਡੇਰੇ ਲਾਉਣੇ ਪੈ ਗਏ? ਜੇ ਤੁਸੀਂ ਦੇਖੋ, ਚੰਡੀਗੜ੍ਹ ਤੋਂ ਜਲੰਧਰ ਦਾ ਰਸਤਾ ਵੋਲਵੋ ਬੱਸ ਸਿਰਫ ਮਹਿਜ ਢਾਈ ਘੰਟਿਆਂ ਦੇ ਅੰਦਰ ਅੰਦਰ ਪੂਰਾ ਕਰ ਲੈਂਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਕੋਲ ਪਾਇਲਟ ਗੱਡੀਆਂ ਨੇ, ਰੂਟ ਲੱਗਦਾ, ਹਰ ਉਸ ਮੋੜ ਦੇ ਉੱਤੇ ਪੁਲਿਸ ਕਰਮਚਾਰੀ ਖੜਿਆ ਹੁੰਦਾ ਹੈ ਜਿੱਥੋਂ ਵਾਹਨਾਂ ਦਾ ਆਵਾਗਮਨ ਹੋਣਾ ਹੁੰਦਾ ਹੈ। ਉਹ ਸਾਰੇ ਸੀਲ ਕੀਤੇ ਹੁੰਦੇ ਨੇ, ਮੁੱਖ ਮੰਤਰੀ ਭਗਵੰਤ ਮਾਨ ਬੜੇ ਆਰਾਮ ਨਾਲ ਲੰਘ ਸਕਦੇ ਆ। ਉਹਨਾਂ ਦਾ ਇਹ ਫਾਸਲਾ ਢਾਈ ਘੰਟੇ ਵਾਲਾ ਜਿਹੜਾ ਉਹ ਡੇਢ ਘੰਟੇ ਦਾ ਰਹਿ ਜਾਂਦਾ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਡੇਰੇ ਲਾਉਣ ਦੀ ਲੋੜ ਕਿਉਂ ਪੈ ਗਈ? ਪ੍ਰਸ਼ਨ ਤਾਂ ਇਹ ਸਭ ਤੋਂ ਵੱਡਾ। ਫਿਰ ਆਪਣਾ ਸਾਰਾ ਪਰਿਵਾਰ ਚੋਣ ਪ੍ਰਚਾਰ ਚ ਉਤਾਰਨ ਦੀ, ਬੀਬਾ ਗੁਰਪ੍ਰੀਤ ਕੌਰ ਹੋਣ, ਆਪਣੀ ਭੈਣ ਬੀਬਾ ਮਨਪ੍ਰੀਤ ਕੌਰ ਹੋਣ, ਸਾਰੇ ਜਾਣੇ ਤਾਰਨੇ ਪੈ ਗਏ। ਕਿਉਂ ਇਹਦੀ ਲੋੜ ਪਈ? ਪ੍ਰਸ਼ਨ ਤਾਂ ਇਹ ਹੈ। ਤੁਸੀਂ ਜਲੰਧਰ ਦੀ ਲੋਕ ਸਭਾ ਵਾਲੀ ਜਿਮਨੀ ਚੋਣ ਦੇਖੀ ਹੋਣੀ ਹੈ, ਉਹਦੇ 'ਚ ਅਜਿਹਾ ਕੁਝ ਵੀ ਨਹੀਂ ਵਾਪਰਿਆ। ਉਹਦੇ 'ਚ ਸਾਰੀ ਕਮਾਨ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ 'ਚ ਰਹੀ, ਸਾਰੀ ਕਰਤਾ ਧਰਤਾ ਮੁੱਖ ਮੰਤਰੀ ਭਗਵੰਤ ਮਾਨ ਕਰਦੇ ਸੀ ਤੇ ਅੰਦਰ ਖਾਤੇ ਜਿਹੜੀਆਂ ਗਤੀਵਿਧੀਆਂ ਤੇ ਸਕੀਮਾਂ ਲਾਉਣੀਆਂ ਹੁੰਦੀਆਂ ਸੀ ਉਹ ਹਰਪਾਲ ਚੀਮਾ ਤੇ ਸੰਦੀਪ ਪਾਠਕ ਕਰਦੇ ਸੀ। ਪਰ ਇਸ ਵਾਰ ਇਹ ਸਥਿਤੀ ਨਹੀਂ ਹੈ। ਦਿੱਲੀ ਦੇ ਵਿੱਚੋਂ ਕੋਈ ਵੱਡਾ ਆਗੂ ਜਲੰਧਰ ਪੱਛਮੀ ਲਈ ਪ੍ਰਚਾਰ ਕਰਨ ਨਹੀਂ ਪਹੁੰਚਿਆ। ਰਾਘਵ ਚੱਢਾ, ਸੰਦੀਪ ਪਾਠਕ, ਹੋਰ ਬਹੁਤ ਸਾਰੇ ਨਾਂ ਨੇ, ਕੋਈ ਨਹੀਂ ਅੱਪੜਿਆ। ਮੁੱਖ ਮੰਤਰੀ ਭਗਵੰਤ ਮਾਨ ਨੂੰ ਡੇਰੇ ਲਾਉਣੇ ਪੈ ਗਏ। ਤੇਈ ਮੈਂਬਰੀ ਕਮੇਟੀ ਹੈ। ਪਹਿਲਾਂ ਰੌਲਾ ਪਿਆ ਰਿਹਾ ਕਿ ਸੰਦੀਪ ਪਾਠਕ ਅਗਵਾਈ ਕਰਨਗੇ, ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਆਪੋ ਆਪ ਹੀ ਕਹਿ ਤਾ ਕਿ ਨਹੀਂ, ਅਗਵਾਈ ਮੈਂ ਕਰਾਂਗਾ, ਮੇਰੀ ਅਗਵਾਈ 'ਚ ਚੋਣ ਲੜੀ ਜਾਣੀ ਹੈ। ਤਾਂ ਇਹ ਸਥਿਤੀਆਂ ਕਿਸ ਪਾਸੇ ਲੈ ਕੇ ਜਾਂਦੀਆਂ ਨੇ? ਇਹ ਸਥਿਤੀਆਂ ਇਸ ਗੱਲ ਵੱਲ ਇਸ਼ਾਰਾ ਕਰ ਦਿੰਦੀਆਂ ਨੇ ਕਿ ਜੇ ਮੁੱਖ ਮੰਤਰੀ ਨੂੰ ਆਪਣਾ ਪਰਿਵਾਰ ਇਸ ਚੋਣ 'ਚ ਪ੍ਰਚਾਰ ਦੇ ਲਈ ਝੋਕਣਾ ਪੈ ਜਾਵੇ, ਜੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਲੰਧਰ ਡੇਰੇ ਲਾਉਣੇ ਪੈ ਜਾਣ, ਤਾਂ ਆਮ ਆਦਮੀ ਪਾਰਟੀ ਦੇ ਵਿੱਚ ਸਥਿਤੀਆਂ ਸੁਖਾਲੀਆਂ ਨਹੀਂ ਹਨ। ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਅੱਛਾ ਨਹੀਂ ਹੈਗਾ। ਇਸ ਕਰਕੇ ਹੀ ਵਿਰੋਧੀ ਧਿਰ ਦੇ ਆਗੂ, ਮੈਂ ਨਹੀਂ ਕਹਿੰਦਾ ਕਿ ਉਹ ਸੱਚ ਬੋਲਦੇ ਆ ਜਾਂ ਝੂਠ ਬੋਲਦੇ ਆ ਜਾਂ ਫਿਰ ਉਹ ਸਿਆਸੀ ਸ਼ੁਰਲੀਆਂ ਛੱਡਦੇ ਆ, ਪਰ ਉਹ ਕਹਿ ਤਾਂ ਰਹੇ ਆ ਨਾ। ਜਾਂ ਤਾਂ ਇਹ ਕਹੀਏ ਕਿ ਉਹ ਕਿਸੇ ਦੇ ਕੰਨ 'ਚ ਫੂਕ ਮਾਰ ਰਹੇ ਨੇ ਵੀ ਇੱਦਾਂ ਹੋ ਸਕਦਾ ਹੈ, ਇੱਦਾਂ ਹੋ ਸਕਦਾ ਹੈ। ਉਹ ਤਾਂ ਸ਼ਰੇਆਮ ਬਿਆਨ ਦੇ ਰਹੇ ਆ, ਹਰ ਰੋਜ਼ ਦੀ ਸਟੇਟਮੈਂਟ ਹੈ। ਪ੍ਰਤਾਪ ਬਾਜਵਾ, ਮੈਨੂੰ ਲੱਗਦਾ ਕਿ ਉਹਨਾਂ ਨੇ ਤਾਂ ਇੱਕ ਪ੍ਰੈਸ ਨੋਟ ਟਾਈਪ ਕਰਾਇਆ, ਉੱਤੇ ਡੇਟ ਬਦਲ ਦਿੰਦੇ ਆ ਤੇ ਰੋਜ਼ ਭੇਜ ਦਿੰਦੇ ਆ ਕਿ ਜਲੰਧਰ ਪੱਛਮੀ ਦੀ ਚੋਣ ਤੋਂ ਬਾਅਦ ਮੁੱਖ ਮੰਤਰੀ ਦੀ ਕੁਰਸੀ ਨਹੀਂ ਰਹਿਣੀ। ਇਹ ਹਾਲਾਤਾਂ ਦੇ ਜਿਹੜੇ ਸੀਕੁਐਂਸ ਐਵੀਡੈਂਸ ਜਦੋਂ ਆਪਾਂ ਰਲਾਉਂਦੇ ਆ ਤਾਂ ਸ਼ੰਕੇ ਖੜ੍ਹੇ ਹੋ ਜਾਂਦੇ ਆ। ਸ਼ੰਕਾ ਇਹੀ ਹੈ ਕਿ ਕੀ ਵਾਕਈ ਜਲੰਧਰ ਪੱਛਮੀ ਦੀ ਜਿਮਨੀ ਚੋਣ ਭਗਵੰਤ ਮਾਨ ਦੇ ਸਿਆਸੀ ਕੱਦ ਦਾ, ਸਿਆਸਤ ਦਾ ਵਕਾਰ ਬਣ ਚੁੱਕੀ ਹੈ? ਕਿ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਕੁਝ ਹੋਰ ਵਿਚਾਰ ਕਰ ਸਕਦੀ ਹੈ? ਕੁਲਤਾਰ ਸਿੰਘ ਸੰਧਵਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਨਵਾਂ ਪੇਚ ਪਿਆ, ਉਹ ਵੀ ਕਈ ਇਸ਼ਾਰੇ ਕਰਦਾ ਹੈ। ਇਹ ਸਾਰੀਆਂ ਚੀਜ਼ਾਂ ਨੇ ਕਿ ਆਖਰਕਾਰ ਸਾਰਾ ਪਰਿਵਾਰ, ਮੈਂ ਇਸ ਗੱਲ ਦੇ ਉੱਤੇ ਬੜਾ ਧਿਆਨ ਕੇਂਦਰਿਤ ਕਰ ਰਿਹਾ ਤੁਹਾਡਾ ਵੀ ਤੇ ਆਪਣਾ ਵੀ, ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਰਾ ਪਰਿਵਾਰ ਚੋਣ ਪ੍ਰਚਾਰ 'ਚ ਕਿਉਂ ਲਾਉਣਾ ਪਿਆ, ਕਿਉਂ ਜਲੰਧਰ ਡੇਰੇ ਲਾਉਣੇ ਪਏ? ਤੁਸੀਂ ਕਿਸੇ ਖੂੰਜੇ 'ਚੋਂ ਪੰਜਾਬ ਨੂੰ ਪਾਰ ਕਰਨਾ ਹੋਵੇ, ਮਹਿਜ ਤਿੰਨ ਤੋਂ ਚਾਰ ਘੰਟੇ ਦਾ ਫਾਸਲਾ ਆ, ਕੋਈ ਜ਼ਿਆਦਾ ਨਹੀਂ। ਮੁੱਖ ਮੰਤਰੀ ਕੋਲ ਤਾਂ ਹੈਲੀਕਾਪਟਰ ਵੀ ਹੈ ਤੇ ਪੰਜਾਬ ਦਾ ਸਰਕਾਰ ਦਾ ਜਿਹੜਾ ਕਿਰਾਏ ਤੇ ਲਿਆ ਹੋਇਆ ਜੈਟ ਵੀ ਹੈ। ਮੁੱਖ ਮੰਤਰੀ ਲਈ ਤਾਂ ਇਹ ਫਾਸਲਾ ਹੀ ਮਹਿਜ ਪੱਚੀ ਤੀਹ ਮਿੰਟਾਂ ਦਾ ਰਹਿ ਜਾਂਦਾ ਹੈ। ਤਾਂ ਉਹਨਾਂ ਨੂੰ ਐਡਾ ਤਰੱਦਦ ਕਰਨ ਦੀ ਲੋੜ ਕੀ ਸੀ ਕਿ ਉੱਥੇ ਘਰ ਲੈਣਾ, ਫਿਰ ਉਹਦੀਆਂ ਫੋਟੋਆਂ ਸਾਂਝੀਆਂ ਕਰਨੀਆਂ, ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਦੇ ਵਿੱਚ ਇਸ ਗੱਲ ਨੂੰ ਪ੍ਰਚਾਰਨਾ? ਇਹ ਸਾਰੀਆਂ ਚੀਜ਼ਾਂ ਇਸ ਗੱਲ ਦਾ ਇਸ਼ਾਰਾ ਨੇ ਕਿ ਕੁਛ ਨਾ ਕੁਛ ਤਾਂ ਘਟ ਰਿਹਾ ਹੈ। ਜਲੰਧਰ ਪੱਛਮੀ ਦੀ ਜਿਮਨੀ ਚੋਣ ਦੇ ਨਤੀਜੇ ਪੰਜਾਬ ਦੀ ਸਿਆਸਤ ਦੇ ਵਿੱਚ, ਪੰਜਾਬ ਦੇ ਸਿਆਸੀ ਜਿਹੜਾ ਆ ਫੀਲਡ ਹੈ, ਸਿਆਸੀ ਸਮੀਕਰਨਾਂ ਦੇ ਅੰਦਰ ਕੋਈ ਨਵਾਂ ਚੰਨ ਚਾੜ੍ਹਨ ਵਾਲੇ ਨੇ।